ਲੈ ਦੇਖ ਲੈ, ਛਿੱਤਰਾਂ ਦੀਆਂ ਲੈ ਕੇ ਤੂੰ ਛਿੱਤਰ ਹੀ ਭਾਲਦੀ ਐ। ਅੱਜ ਤਾਂ ਤੈਨੂੰ ਹਜੇ ਡਰਾਬਾ ਹੀ ਦਿੱਤਾ ਹੈਗਾ, ਸਵੇਰੇ ਤੇਰੇ ਵੱਧ ਪੈਣਗੇ। ਜੇ ਮੰਨ ਜਾਂਦੀ, ਲਿਆਉਂਦੀ ਪੈਸੇ, ਫਿਰ ਕਿੱਡੀ ਕੁ ਗੱਲ ਸੀ।
ਬੇਬੇ, ਮੈਨੂੰ ਪਤਾ ਸਾਰਾ ਕੁਝ ਤੂੰ ਕਰਵਾਉਣੀ ਹੈ, ਤੂੰ ਪੈਸਿਆਂ ਦੀ ਮਾਰੀ ਕਰਵਾਉਣੀ ਹੈ। ਦੇਖ, ਪੈਸੇ ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਵੀ ਭਾਈ ਮੇਰਾ ਭਰਾ ਨਹੀਂ ਦੇ ਸਕਦਾ, ਨਹੀਂ ਦੇ ਸਕਦਾ, ਕਿਵੇਂ ਮਰਜ਼ੀ ਕਰੋ ਆਪਦਾ। ਮੇਰੇ ਭਾਵੇਂ ਦਸ ਛਿੱਤਰ ਮਾਰ ਲੇ, ਕੁੱਟੀ ਜਾਵੇ ਮੈਨੂੰ, ਮੈਂ ਦੇਖਦੀ ਹਾਂ ਤੁਹਾਨੂੰ ਜੇ ਕੁੱਟ ਕੇ ਪੈਸੇ ਮਿਲ ਜਾਣਗੇ। ਮੈਂ ਧਾਰ ਕੱਢ ਕੇ ਲਿਆਉਣੀ ਆ।
ਅਕੇ ਕੁੱਟ ਕੇ ਪੈਸੇ ਮਿਲ ਜਾਣਗੇ, ਧਾਰ ਕੱਢ ਕੇ ਲਿਆਉਣੀ ਹੈਗੀ, ਛਿੱਤਰ ਖਾਈ ਚੱਲੀ, ਭਰਾ ਨੂੰ ਫੋਨ ਨਾ ਕਰੀ।
ਨਾ ਬੇਬੇ, ਮੈਂ ਭਰਾ ਨੂੰ ਫੋਨ ਨਹੀਂ ਕਰਦੀ। ਬੇਬੇ, ਐਂ ਦੇਖ, ਜੇ ਤੂੰ ਮੇਰੀ ਥਾਂ ਤੇ ਹੋਵੇਂ, ਸੋਚ ਕੇ ਦੇਖ, ਤੇਰੇ ਗਰੀਬ ਪੇਕੇ ਹੋਣ, ਤੂੰ ਮਜਬੂਰ ਹੋਵੇਂ, ਤੂੰ ਆਦੇ ਭਰਾ ਨੂੰ ਪੈਸਿਆਂ ਨੂੰ ਕਹਿ ਸਕਦੀ ਹੈ?
ਅਕੇ ਗਰੀਬ ਪੇਕੇ ਹੈਗੇ, ਕਿਉਂ ਉਹ ਕੀ ਰੋਟੀ ਨਹੀਂ ਖਾ ਕੇ ਪੈਂਦੇ? ਗਰੀਬ ਕਾਹਦੇ ਨੇ? ਕਿ ਕਹਿੰਦੇ ਜਦੋਂ ਆਪਦੇ ਕਮਰੇ 'ਚ ਉਹਨਾਂ ਨੇ ਲਵਾ ਲਿਆ ਤੇ ਆਪਦੇ ਕਮਰੇ ਲਵਾਉਣ ਵੇ ਤਾਂ ਉਹ ਕਾਗਜ਼ ਜਾਂ ਅਮੀਰ ਸੀ, ਜਦੋਂ ਹੁਣ ਤੂੰ ਲਵਾ ਲਿਆ ਤੂੰ ਪੈਸੇ ਮੰਗਦੀ ਆ, ਹੁਣ ਉਹ ਗਰੀਬ ਹੋ ਗਏ।
ਫਿਰ ਬੇਬੇ, ਉਹਨਾਂ ਨੇ ਕਿਹੜਾ ਕੋਈ ਅਹ, ਉਹਦੇ ਆਪਦੇ ਸਹੁਰਿਆਂ ਤੋਂ ਮੰਗਿਆ ਮੁੰਡੇ ਨੇ? ਉਹਨੇ ਵੀ ਤਾਂ ਆਪਦੇ ਘਰੋਂ ਹੀ ਟਾਈਮ ਪਾਸ ਕਰੇ, ਤੁਸੀਂ ਕਰ ਲਓ।
ਆਕੇ ਤੁਸੀਂ ਕਰ ਲਓ। ਤੂੰ ਫਿਰ ਗਰੀਬ ਕਿਉਂ ਕਹਿੰਦੀ ਆ ਕਿ ਗਰੀਬ ਹੈ? ਧੀ ਨੂੰ ਤਾਂ ਸਭ ਕੁਝ ਦੇਣ।